ਨਵੀਂ ਅਪਡੇਟ ਲਈ ਹੁਣੇ ਸਬਸਕ੍ਰਾਈਬ ਕਰੋ shamsherrajpura ਤੇ ਬੈਲ ਆਈਕਨ ਨੂੰ ਦਬਾ ਦਿਓ।
ਆਰਾਮ ਨਾਲ ਗੱਲ ਕਰੀਏ, ਹਨਾ, ਜ਼ਿੰਮੇਦਾਰ ਬਣ ਕੇ ਗੱਲ ਕਰੋ। ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ। ਵਪਾਰੀਆਂ ਵਾਲੀ ਜ਼ਬਾਨ ਰੱਖੋ, ਗੁੰਡਿਆਂ ਵਾਲੀ ਨਾ।
ਨਹੀਂ, ਤੁਹਾਡੇ ਗੁੰਡਿਆਂ ਦੀ ਜਵਾਬ ਤੁਹਾਡੇ ਤੇ ਲੱਖੇ ਸਿਧਾਣੇ।
ਕਿਹੜਾ ਕੀ ਬੋਲਿਆ ਸੀ ਉਹਨੇ?
ਆਹ ਬੰਦੇ ਨਾਲ ਮੈਂ ਜੁੱਤੀ ਮੇਰੀ ਵੀਡੀਓ ਦਿਖਾ ਕੇ ਨਾ ਜੁੱਤੀ ਸਾਫ਼ ਕਰਾਉਂਗਾ।
ਉਹਨੇ ਕੀ ਬੋਲਿਆ ਸੀ? ਬਾਅਦ ਚ ਕਿਹਾ, ਬਾਅਦ ਚ, ਬਾਅਦ ਚ ਕਿਹਾ। ਨਹੀਂ, ਇੱਕ ਮਿੰਟ, ਬਾਅਦ ਚ ਬੋਲਿਆ।
ਪਹਿਲਾਂ ਬੋਲਿਆ।
ਬਾਅਦ ਚ ਬੋਲਿਆ।
ਪਹਿਲਾਂ ਮੈਂ ਬੋਲਿਆ ਬਲੈਕ
ਬੋਲਿਆ, ਹਾਂ, ਬਲੈਕਮੇਲਰ ਕਿੱਥੇ ਵੇਖ ਲਈ ਤੂੰ? ਉਹਦੀ ਬਲੈਕਮੇਲਿੰਗ, ਤੂੰ ਉਹਦੀ ਬਲੈਕਮੇਲਿੰਗ ਕਿੱਥੇ ਵੇਖ? ਇੱਧਰ ਬਲੈਕਮੇਲਿੰਗ।
ਅੱਜ ਵੀ ਕਹਿੰਦਾ ਬਲੈਕਮੇਲਰ।
ਅੱਛਾ, ਮੈਨੂੰ ਇੱਕ ਦੱਸੋ, ਜੇ ਥੋਥੋਂ ਪੈਸੇ ਲਏ ਆ ਉਹਨੇ?
ਅੱਜ ਸ਼ਹਿਰ ਦੇ ਵਿੱਚ ਤੈਨੂੰ ਕਦੇ ਫੋਨ ਕੀਤਾ?
ਇੱਕ ਮਿੰਟ।
480।
ਇੱਕ ਮਿੰਟ।
ਕਦੇ ਫੋਨ ਕੀਤਾ?
ਆਰਾਮ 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 ਨਾਲ ਗੱਲ ਕਰੀਏ, ਹਨਾ, ਜ਼ਿੰਮੇਦਾਰ ਬਣ ਕੇ ਗੱਲ ਕਰੋ। ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ। ਵਪਾਰੀਆਂ ਵਾਲੀ ਜ਼ਬਾਨ ਰੱਖੋ, ਗੁੰਡਿਆਂ ਵਾਲੀ ਨਾ।
ਨਹੀਂ, ਤੁਹਾਡੇ ਗੁੰਡਿਆਂ ਦੀ ਜਵਾਬ ਤੁਹਾਡੇ ਤੇ ਲੱਖੇ ਸਿਧਾਣੇ।
ਕਿਹੜਾ ਕੀ ਬੋਲਿਆ ਸੀ ਉਹਨੇ?
ਆਹ ਬੰਦੇ ਨਾਲ ਮੈਂ ਜੁੱਤੀ ਮੇਰੀ ਵੀਡੀਓ ਦਿਖਾ ਕੇ ਨਾ ਜੁੱਤੀ ਸਾਫ਼ ਕਰਾਉਂਗਾ।
ਉਹਨੇ ਕੀ ਬੋਲਿਆ ਸੀ? ਬਾਅਦ ਚ ਕਿਹਾ, ਬਾਅਦ ਚ, ਬਾਅਦ ਚ ਕਿਹਾ। ਨਹੀਂ, ਇੱਕ ਮਿੰਟ, ਬਾਅਦ ਚ ਬੋਲਿਆ।
ਪਹਿਲਾਂ ਬੋਲਿਆ।
ਬਾਅਦ ਚ ਬੋਲਿਆ।
ਪਹਿਲਾਂ ਮੈਂ ਬੋਲਿਆ ਬਲੈਕ
ਬੋਲਿਆ, ਹਾਂ, ਬਲੈਕਮੇਲਰ ਕਿੱਥੇ ਵੇਖ ਲਈ ਤੂੰ? ਉਹਦੀ ਬਲੈਕਮੇਲਿੰਗ, ਤੂੰ ਉਹਦੀ ਬਲੈਕਮੇਲਿੰਗ ਕਿੱਥੇ ਵੇਖ?
ਬਲੈਕਮੇਲਰ।
ਇੱਧਰ ਬਲੈਕਮੇਲਿੰਗ।
ਅੱਜ ਵੀ ਕਹਿੰਦਾ ਬਲੈਕਮੇਲਰ।
ਅੱਛਾ, ਮੈਨੂੰ ਇੱਕ ਦੱਸੋ, ਜੇ ਥੋਥੋਂ ਪੈਸੇ ਲਏ ਆ ਉਹਨੇ?
ਅੱਜ ਸ਼ਹਿਰ ਦੇ ਵਿੱਚ ਤੈਨੂੰ ਕਦੇ ਫੋਨ ਕੀਤਾ?
ਇੱਕ ਮਿੰਟ।
480।
ਇੱਕ ਮਿੰਟ।
ਕਦੇ ਫੋਨ ਕੀਤਾ?
ਆਰਾਮ ਆਰਾਮ ਆਰਾਮ
489 ਸ਼ਹਿਰ ਡਾਈਂਗ ਹੋਰ ਕਰਦੇ, ਉਹ ਦਿਖਦੀ ਇਹਨਾਂ ਨੂੰ।
ਇੱਧਰ ਕਰਿਓ ਜੇ।
ਰਿਸ਼ਤੇਦਾਰ ਇਹਨਾਂ ਦੇ। ਇਹਨਾਂ ਦੇ ਰਿਸ਼ਤੇਦਾਰ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲੈ, ਤੂੰ ਬੋਲਣਾ।
ਰਿਸ਼ਤੇਦਾਰ ਆ ਸਾਰੇ ਇਹਨਾਂ ਦੇ।
ਇੱਕ ਮਿੰਟ, ਦੱਸਿਓ ਜੇ ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ, 400 ਇੰਡਸਟਰੀ ਸ਼ਹਿਰ ਚੱਲਦੀ, ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ।
ਪਹਿਲਾਂ ਮੇਰੀ ਗੱਲ, ਮੈਂ ਦੇਊਂਗਾ, ਮੈਂ ਦੇਊਂਗਾ। ਪਹਿਲਾਂ ਜਵਾਬ ਦੱਸ, ਤੈਨੂੰ ਲੱਖੇ ਸਿਧਾਣੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ?
ਭਾਜੀ, ਫੋਨ ਦਿੱਤਾ ਗਿਆ, ਰੋਜ਼ ਤੰਗ ਕਰਦਾ ਤੁਸੀਂ। ਸਿਰਫ ਸੀ 9 ਕਰੋੜ ਲੀਟਰ ਪਾਣੀ, 9 ਕਰੋੜ ਲੀਟਰ ਪਾਣੀ, 9 ਕਰੋੜ ਲੀਟਰ ਪਾਣੀ।
ਸੁਣ ਲਈ ਗੱਲ। ਆਹ ਸੁਣ ਲਈ। ਤੇ ਨਹੀਂ 5 ਕਰੋੜ ਲੀਟਰ ਆਰਾਮ ਨਾਲ, ਆਰਾਮ ਆਰਾਮ ਨਾਲ, ਕਾਹਲੀ ਨਾ ਕਰੋ।
ਹੋਰ ਪਾਣੀ ਸ਼ਹਿਰ ਦਾ ਬੰਦਾ, 9 ਜ਼ਿਲ੍ਹੇ ਦਾ ਪਾਣੀ ਬੰਦਾ ਹੈ, ਬੱਤੀ ਦਾ ਪਾਣੀ ਬੰਦਾ ਹੈ। ਤੁਹਾਨੂੰ ਬੱਤੀ ਦਾ ਕਿਉਂ ਇਤਰਾਜ਼ ਨਹੀਂ? ਬੱਤੀ ਦਾ ਤੁਹਾਨੂੰ ਕਿਉਂ ਇਤਰਾਜ਼ ਨਹੀਂ ਜੀ?
5 ਕਰੋੜ ਲੀਟਰ ਹੈ ਕਿ ਨਹੀਂ?
ਭਾਜੀ, ਤੁਹਾਨੂੰ ਬੱਤੀ ਦਾ ਕਿਉਂ ਇਤਰਾਜ਼ ਨਹੀਂ?
ਅਸੀਂ ਸਾਰੇ
ਤੁਸੀਂ ਬੱਤੀ, ਤੁਹਾਨੂੰ ਬੱਤੀ ਦਾ ਹੀ ਬੰਦ ਕਰਾਓ। ਚਲੋ ਚੱਲੀਏ, ਬੱਤੀ ਚੱਲੀਏ।
ਬੁੜਕ ਨਾ, ਆਰਾਮ ਨਾਲ ਗੱਲ ਕਰ।
ਚਲੋ ਚੱਲੀਏ ਬੱਤੀ।
ਆਰਾਮ ਨਾਲ ਕਰ।
ਬੱਤੀ ਵੀ ਚੱਲੀਏ।
ਓਏ, ਅਸੀਂ ਸਾਰੇ ਜਾਂਦੇ ਆ, ਸੁਣ ਲੈ ਗੱਲ, ਜਿੱਥੇ ਡਾਈਂਗ ਆ ਨਾ ਪਿੰਗਲਾੜੇ ਕੋਲੇ, ਉੱਥੇ ਵੀ ਗਏ ਆ।
ਜਾਣਾ ਚਾਹੀਦਾ ਹੈ।
ਅਸੀਂ ਸਾਰੇ ਪੰਜਾਬ 'ਚ ਜਾਂਦੇ ਆ।
ਸਾਨੂੰ ਇਹਦੇ ਨਾਲ ਹੀ ਪ੍ਰੋਬਲਮ ਹੈ।
ਤੁਸੀਂ ਇਹ ਪਤਾ ਕਿਉਂ ਨਹੀਂ ਜਾਂਦੇ?
ਹੋਰ ਕਿਤੇ ਡਾਈਂਗ ਇੰਡਸਟਰੀ ਨਾਲ ਪ੍ਰੋਬਲਮ ਨਹੀਂ ਹੈਗੀ।
ਕਿਉਂਕਿ ਪੰਜਾਬ ਨੂੰ
ਹੁਣੀ ਲਾਈਵ ਟੈਸਟ ਕਰਾਓ, ਹੁਣੀ ਟੈਸਟਿੰਗ ਕਰਾਓ।
ਇੱਕ ਮਿੰਟ, ਇਹ ਗੱਲ ਦੱਸੋ, ਇੱਕ ਮਿੰਟ।
ਮੈਂ ਵੀਡੀਓ ਸਾਹਮਣੇ ਕਹਿੰਦਾ, ਹੁਣੀ ਲੈਬ ਮੰਗਾਓ, ਹੁਣੀ ਪੋਲੂਸ਼ਨ ਪ੍ਰੋਬਲਮ ਸਾਰੀ ਦਾ ਲੈਬ ਟੈਸਟ ਕਰਾਓ।
ਇਹਨਾਂ ਨੇ ਦੱਸਿਆ ਬਲੈਕਮੇਲਿੰਗ?
ਬਿਲਕੁਲ 1000% ਬਲੈਕਮੇਲਰ ਹੈ।
ਦੱਸ, ਕਿੱਥੇ ਫੋਨ ਆਇਆ?
1000% ਬਲੈਕਮੇਲਰ ਹੈ। ਮਤਲਬ ਹੀ ਇਹਦਾ, ਮਤਲਬ ਹੀ ਉਹਦਾ ਕੀ ਹੈ ਮੇਰੇ ਇੱਕ ਬੰਦੇ ਨੂੰ ਤੰਗ ਕਰਨਾ?
ਦੱਸੋ ਵੀ।
ਮਤਲਬ ਹੀ ਕੀ ਹੈ ਉਹਦਾ? 402.5 ਦਾ ਨਾਮ ਤੁਸੀਂ ਕਿਉਂ ਨਹੀਂ ਲੈਂਦੇ?
ਇੱਕ ਬੰਦਾ ਕਿਹੜਾ?
ਤੁਸੀਂ 402.5 ਦਾ ਨਾਮ ਕਿਉਂ ਨਹੀਂ ਲੈਂਦੇ?
ਹੁਣ ਵੇਖ ਲਿਆ, ਆ ਵੇਖ ਲਿਆ।
ਪੰਜਾਬ 'ਚ ਪੂਰੀ ਡਾਈਂਗ ਇੰਡਸਟਰੀ ਚੱਲਦੀ, ਉਹ ਕਿਉਂ ਨਹੀਂ ਲੈਂਦੇ? ਤੁਹਾਨੂੰ ਜਲੰਧਰ ਦੀ ਇੰਡਸਟਰੀ ਕਿਉਂ ਨਹੀਂ ਦਿਖਦੀ? ਤੁਹਾਨੂੰ ਅੰਮ੍ਰਿਤਸਰ ਦੀ ਕਿਉਂ ਨਹੀਂ ਦਿਖਦੀ? ਤੁਹਾਨੂੰ ਲੁਧਿਆਣੇ ਦੀ ਕਿਉਂ ਦਿਖਦੀ ਹੈ?
ਅੰਮ੍ਰਿਤਸਰ ਜਾ ਕੇ ਆਏ।
ਤੁਹਾਨੂੰ ਲੁਧਿਆਣੇ ਦੀ ਕਿਉਂ ਨਹੀਂ ਦਿਖਦੀ?
ਅਸੀਂ ਜਾ ਕੇ ਆਏ।
ਸੀਟੀਵੀ ਕਿਉਂ ਦਿਖਦਾ ਹੈ?
ਸ਼ਰੇਆਮ ਬਲੈਕਮੇਲਰ, ਸ਼ਰੇਆਮ ਬਲੈਕ thekhalasthana ਬਲੈਕਮੇਲਰ ਮੁਰਦਾਬਾਦ।
ਇੱਧਰ ਆ, ਇੱਧਰ ਕਰਿਓ ਜੇ।
ਮੁਰਦਾਬਾਦ।
ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹੁੰਦਾ ਹੈ, ਇੱਕ ਮਿੰਟ ਯਾਰ, ਇੱਕ ਮਿੰਟ ਖੈਰਾ ਜੀ, ਆ ਖੈਰਾ ਜੀ, ਇੱਕ ਮਿੰਟ। ਆ ਅਸੀਂ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪ੍ਰੈਸ ਦਾ, ਤੁਹਾਨੂੰ ਅਸੀਂ ਸੱਦਿਆ, ਇਹ ਗੁੰਡੇ ਬਣ ਕੇ ਕਿਉਂ ਆਏ ਆ ਇੱਥੇ?
ਭਾਈ ਸਾਹਿਬ, ਤੁਸੀਂ ਬੱਸਾਂ ਨੇ ਬਜਰੀ ਕਿਉਂ ਪਾਈ ਤੁਸੀਂ?
ਇਹ ਗੁੰਡੇ ਬਣ ਕੇ ਕਿਉਂ ਆਏ ਆ?
ਚੁੱਕ ਰਾਤ ਨੂੰ 4 ਵਜੇ ਬਜਰੀ ਕਿਉਂ Bhai?
Law and order.
police ਕੋਲ FIR ਦਰਜ ਹੈ, FIR ਦਰਜ ਹੈ ਬਜਰੀ ਦੀ।
ਓਏ ਓਏ, ਦੂਜਾ ਬੰਦਾ ਆ ਵਿੱਚ ਬੋਲ ਰਿਹਾ ਗੁੰਡਾ ਬਣ ਕੇ।
ਬਜਰੀ ਕਿਉਂ ਪਾਈ? ਬਜਰੀ ਕਿਉਂ ਪਾਈ? ਤੁਸੀਂ ਵੀ ਨਾਲ ਸੀਗੇ ਮਾਨ ਸਾਹਿਬ, ਤੁਸੀਂ ਵੀ ਨਾਲ ਸੀਗੇ।
ਜਦੋਂ ਕੋਈ ਬੰਦਾ, ਅਸੀਂ ਪ੍ਰੈਸ ਸੱਦੀ ਹੈ, ਅਸੀਂ ਕਿਹਾ ਲੈ ਵੀ ਲਾਅ ਐਂਡ ਆਰਡਰ ਸਾਡੇ ਉਲਟ ਪੈਂਦੇ, ਪੁਲਿਸ ਸਾਨੂੰ ਘਰਾਂ ਚੋਂ ਫੜਦੀ ਹੈ ਕਿ ਜੀ ਇਹ ਲਾਅ ਐਂਡ ਆਰਡਰ ਖਰਾਬ ਕਰਦੇ ਆ, ਆਹੀ ਆਂਦੇ ਆ ਨਾ।
ਫੋਟੋ ਹੈਗੀ ਆ, ਫੋਟੋ ਦਿਖਾ ਕੇ, ਫੋਟੋ ਕੱਢ ਓਏ, ਫੋਟੋਆਂ ਕੱਢ ਸਾਰੀਆਂ।
ਆ ਦੱਸੋ ਕੀ ਹੋ ਰਿਹਾ? ਫਿਰ ਮੈਂ ਅਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ, ਖੜ ਜਾ, ਚੁੱਪ ਕਰਾਇਆ। ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆਂ। ਆਹੀ ਕਿਹਾ ਤੁਹਾਡੇ ਸਾਹਮਣੇ, ਆ ਲੌਜੀਕਲ ਗੱਲ ਦਾ ਤਰੀਕਾ ਹੈ।
ਲਾ ਆਰਡਰ ਦੀ।
ਪੇਪਰ ਮਿਲ ਇੱਕ ਸੇਤੀਆ ਮਿੱਲ ਤੇ ਗਏ, ਜਗਤ ਜਗਜੀਤ ਗਏ, ਅਸੀਂ ਉਹਨਾਂ ਨੂੰ ਕਿਹਾ ਸੀਮੈਂਟ ਦੀ ਫੈਕਟਰੀ ਨਹੀਂ ਲੱਗਣ ਦਿੱਤੀ, ਪੇਪਰ ਮਿੱਲ। ਹੁਣ ਇਹ ਆਂਦੇ ਤੁਸੀਂ ਰੋਕ ਰਹੇ ਹੋ, ਲਾ ਨਹੀਂ ਰਹੇ। ਆ ਹੁਣੇ ਇੱਕ ਪੰਜਾਬ ਗਵਰਨਮੈਂਟ ਦਾ ਚਿੱਪਾਂ ਵਾਲਾ ਪ੍ਰੋਜੈਕਟ ਆਇਆ, ਅਸੀਂ ਰੋਕਿਆ। ਅਸੀਂ ਕਹਿ ਰਹੇ ਹਾਂ ਇਹਨਾਂ ਨੂੰ ਵੀ, ਅਸੀਂ ਇਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਅਸੀਂ ਆਨੇ ਆ ਤੁਸੀਂ ਡਰਾਈਂਗ ਡਾਈ ਲੈ ਆਓ। ਇਹ ਤਾਮਿਲਨਾਡੂ ਚ 2011 ਚ ਆ ਗਈ ਹੈ। ਅਸੀਂ ਇਹਨਾਂ ਨੂੰ ਵਾਰੀ-ਵਾਰੀ ਕਹਿ ਰਹੇ ਹਾਂ ZLD ਕਰ ਲਓ, ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਜਿੰਨੀ ਵੀ ਗ੍ਰੀਨ ਇੰਡਸਟਰੀ ਹੈ, ਜਿੰਨੀ ਵੀ ਵਾਈਟ ਇੰਡਸਟਰੀ ਹੈ, ਉਹ ਜੀ ਸਦਕੇ ਆਵੇ ਸਾਡੇ, ਅਸੀਂ ਬੋਰੀਆਂ ਵੀ ਚੱਕ ਲਾਂਗੇ ਉਹਦੇ ਨਾਲ, ਪਰ ਜਿਹੜਾ ਪਾਣੀ ਚੌਹਾਨ ਸਾਹਿਬ ਪੰਜਾਬ ਦਾ ਗੰਦਾ ਹੋ ਚੁੱਕਿਆ, ਇੱਕ ਗੱਲ ਸਮਝੋ, ਅਸੀਂ ਤੁਹਾਡੇ ਨਾਲ ਲੜਨ ਨਹੀਂ ਆਏ। ਲੜਨ ਦਾ ਕੰਮ ਅਸੀਂ ਬਹੁਤ ਕਰਦੇ ਰਹੇ ਹਾਂ, ਪਰ ਇਹ ਕੰਮ ਨਹੀਂ ਕਰਨ ਆਏ। ਅਸੀਂ ਤੁਹਾਨੂੰ ਇੰਨਾ ਕਹਿ ਰਹੇ ਹਾਂ ਕਿ ਦੱਖਣੀ ਮਾਲਵਾ ਮਰ ਰਿਹਾ। ਹੁਣ ਤੁਸੀਂ ਕਹੋਗੇ ਸਾਨੂੰ ਹੀ ਪਹਿਲਾਂ ਕਿਉਂ? ਮੈਂ ਦੱਸ ਦਿੰਦਾ, ਹਮੇਸ਼ਾ ABC ਹੁੰਦਾ, ਸਭ ਤੋਂ ਪਹਿਲਾਂ ਵੱਡੇ ਦੋਸ਼ੀ ਨੂੰ ਰੋਕੀਦਾ ਕਿ ਭਰਾਵਾ ਬੰਦ ਕਰ ਲਾ।
ਨਵੀਂ ਅਪਡੇਟ ਲਈ ਹੁਣੇ ਸਬਸਕ੍ਰਾਈਬ ਕਰੋ shamsherrajpura ਤੇ ਬੈਲ ਆਈਕਨ ਨੂੰ ਦਬਾ ਦਿਓ।